ਅੱਜ ਅਸੀਂ ਦਰਸ਼ਨ ਕਰਾਵਾਂਗੇ ਤੁਹਾਨੂੰ ਗੁਰਦੁਆਰਾ ਗੋਇੰਦਵਾਲ ਸਾਹਿਬ, ਜੋ ਕਿ ਦਰਸ਼ਨ ਕਰੋ ਜੀ ਗੁਰਦੁਆਰਾ ਬਾਉਲੀ ਸਾਹਿਬ ਸੱਚੇ ਮਨ ਨਾਲ, ਤੇ ਤੁਹਾਡੇ ਚੁਰਾਸੀ ਲੱਖ ਜੂਨਾਂ ਪਾਰ ਹੋ ਜਾਂਦੀਆਂ ਨੇ। ਜਿਹੜੇ ਬਾਹਰ ਬੈਠੇ ਇੰਡੀਆ ਦੀ ਟ੍ਰੇਨਾਂ ਵੀ ਦੇਖ ਲਓ। ਅੱਛਾ, ਬਾਹਰ ਬੈਠੇ ਹੋ, ਕੁਝ ਯਾਦ ਆਇਆ ਤੁਹਾਨੂੰ? ਦੇਖੋ ਭਾਈ ਗੋਇੰਦਵਾਲ ਸਾਹਿਬ ਦਾ ਸੰਘਣਾ ਬਾਜ਼ਾਰ ਦੇਖੋ, ਕਿੰਨਾ ਵਧੀਆ ਵਿਊ ਹੈਗਾ, ਦੇਖੋ ਚਾਰੇ ਪਾਸੇ। ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ, ਨਵਾਂ ਦਿਨ, ਨਵਾਂ ਸ਼ਹਿਰ ਤੇ ਨਵਾਂ ਵਲੌਗ। ਅੱਜ ਅਸੀਂ ਦਰਸ਼ਨ ਕਰਾਵਾਂਗੇ ਤੁਹਾਨੂੰ ਗੁਰਦੁਆਰਾ ਗੋਇੰਦਵਾਲ ਸਾਹਿਬ, ਜੋ ਕਿ ਜਲੰਧਰ ਤੋਂ ਕਰੀਬ ਕਰੀਬ ਇੱਕ ਘੰਟੇ ਦਾ ਰਸਤਾ ਹੈ ਤੇ ਲੁਧਿਆਣੇ ਤੋਂ ਦੋ ਘੰਟੇ ਦਾ, ਜੇ ਆਪਣੀ ਗੱਡੀ ਜਾਓ। ਜੇ ਤੁਸੀਂ ਬੱਸ 'ਚ ਜਾਓਗੇ ਤਾਂ ਇੱਕ ਅੱਧਾ ਘੰਟਾ ਫਾਲਤੂ ਵੀ ਲੱਗ ਸਕਦਾ ਹੈ। ਇੱਥੇ ਦਾ ਇਤਿਹਾਸ ਸਾਰਾ ਦੱਸਾਂਗਾ ਤੁਹਾਨੂੰ। ਇੱਥੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਨਿਵਾਸ ਸਥਾਨ ਸੀ ਤੇ ਇੱਥੇ ਚੁਰਾਸੀ ਪੌੜੀਆਂ ਹਨ, ਜਿੱਥੇ ਕਿ ਅਗਰ ਅਗਰ ਅਸੀਂ ਉੱਥੇ ਪਾਠ ਕਰੀਏ ਜਪਜੀ ਸਾਹਿਬ ਦਾ ਤੇ ਚੁਰਾਸੀ ਵਾਰ ਇਸ਼ਨਾਨ ਕਰੀਏ ਤੇ ਉੱਥੇ ਸਾਰੇ ਚੁਰਾਸੀ ਲੱਖ ਜੂਨਾਂ ਬੰਦੇ ਦੀਆਂ ਪਾਰ ਹੋ ਜਾਂਦੀਆਂ ਹਨ, ਇੱਦਾਂ ਉੱਥੇ ਕਿਹਾ ਜਾਂਦਾ ਹੈ। ਤੇ ਉੱਥੇ ਜਾ ਕੇ ਸਾਰਾ ਇਤਿਹਾਸ ਤੁਹਾਨੂੰ ਦੱਸਾਂਗਾ। ਇਹ ਹੁਣ ਹਾਈਵੇ ਤੇ ਆਪਾਂ ਜਾ ਰਹੇ ਹਾਂ ਜੀ। ਇਹ ਜਲੰਧਰ ਹਾਈਵੇ ਬਹੁਤ ਵਧੀਆ ਹਾਈਵੇ ਹੈ ਵੀ। ਜਿੱਦਾਂ ਪਿਛਲੇ ਹਾਈਵੇ ਮਿਲੇ ਸਾਨੂੰ ਦਿੱਲੀ ਵਾਲਾ ਤੇ ਉਸ ਦਿਨ ਨਾਡਾ ਸਾਹਿਬ ਗਏ, ਉਹ ਸਾਰੇ ਹਾਈਵੇ ਵਧੀਆ ਸੀ, ਉਸ ਤਰ੍ਹਾਂ ਇਹ ਹਾਈਵੇ ਵੀ ਬਹੁਤ ਹੀ ਵਧੀਆ ਹਾਈਵੇ ਹੈ। ਸਾਨੂੰ ਦੋ ਘੰਟੇ ਲੱਗਣਗੇ, ਅਸੀਂ ਪਹੁੰਚ ਜਾਵਾਂਗੇ ਤੇ ਪਹੁੰਚ ਕੇ ਉੱਥੇ ਤੁਹਾਨੂੰ ਵੀਡੀਓ ਦਿਖਾਵਾਂਗੇ। ਇਤਿਹਾਸਿਕ ਗੁਰਦੁਆਰਾ ਹੈ। ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ, ਲਾਈਕ ਕਰਿਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤਾਂ ਕਿ ਅਗਲੀ ਵੀਡੀਓ ਬਣਾਉਣ ਦਾ ਹੌਸਲਾ ਮਿਲ ਜਾਏ। ਦੋਸਤੋ, ਇੱਕੋ ਟੋਲ ਆਂਦਾ ਲੁਧਿਆਣੇ ਤੋਂ ਜੇ ਆਪਾਂ ਜਾਈਏ ਜਲੰਧਰ ਵੱਲ ਨੂੰ ਜਾਂ ਕਪੂਰਥਲੇ, ਇੱਕ ਟੋਲ ਆਂਦਾ ਲਾਡੋਵਾਲ ਵਾਲਾ, ਇਹ ਅਸੀਂ ਕਰਤਾ ਪਾਰ। ਹੁਣ ਅੱਗੇ ਚੱਲਦੇ ਹਾਂ ਤੇ ਅੱਗੇ ਦੇਖਦੇ ਹਾਂ ਕੀ ਵਿਊ ਮਿਲਦਾ ਰਸਤੇ ਦਾ। ਵੈਸੇ ਹਾਈਵੇ ਵੀ ਬਹੁਤ ਵਧੀਆ ਹਾਈਵੇ ਹੈ। ਜਿੱਦਾਂ ਕਿ ਮੈਂ ਹਰ ਵੀਡੀਓ 'ਚ ਕਹਿੰਦਾ, ਹਾਈਵੇਜ਼ ਨੇ ਬਿਲਕੁਲ ਹੀ ਰਸਤੇ ਛੋਟੇ ਕਰ ਦਿੱਤੇ ਹਨ, ਟਾਈਮ ਬਹੁਤ ਬਚਾ ਦਿੱਤਾ ਹੈ। ਰਸਤੇ 'ਚ ਕੋਈ ਰੁਕਾਵਟ ਨਹੀਂ, ਕੋਈ ਦਿੱਕਤ ਨਹੀਂ, ਸਿਰਫ ਕਾਹਦੇ ਕਰਕੇ? ਇਹਨਾਂ ਹਾਈਵੇਜ਼ ਕਰਕੇ। ਲੋ ਵੀ ਮਿੱਤਰੋ, ਹਾਈਵੇ ਛੱਡਣ ਦਾ ਟਾਈਮ ਆ ਗਿਆ। ਹੁਣ ਅਸੀਂ ਚੱਲੇ ਹਾਂ ਕਪੂਰਥਲੇ ਦੀ ਮੋੜ ਵੱਲ ਨੂੰ। ਇਹ ਕਪੂਰਥਲੇ ਦੀ ਰੋਡ ਆ ਗਈ ਦੋਸਤੋ। ਉਨੀ ਚੌੜੀ ਤਾਂ ਨਹੀਂ ਜਿੰਨੀ ਪਿੱਛੇ ਦਾ ਰੋਡ ਚੌੜੀ ਸੀ, ਪਰ ਹੁਣ ਚਲੋ ਜੋ ਹੈ ਕਰ ਵੀ ਕੀ ਸਕਦੇ ਹਾਂ।
ਕੀ ਪਤਾ ਅੱਗੇ।
ਅੱਗੇ ਜਾ ਕੇ ਸ਼ਾਇਦ ਚੌੜੀ ਹੋ ਜਾਏ, ਫਿਲਹਾਲ ਤਾਂ ਕੰਜਸਟਡ ਹੈ, ਸ਼ਹਿਰ ਹੈ, ਸ਼ਹਿਰ ਵਾਲਾ ਮਾਹੌਲ ਹੈ ਥੋੜਾ ਜਿਹਾ। ਹੁਣ ਇੱਥੇ ਖੜਨਾ ਪੈਣਾ ਤੇ ਜਿੰਨੀ ਦੇਰ ਬਾਅਦ ਟ੍ਰੇਨ ਆਏਗੀ ਉਨੀ ਦੇਰ ਵੇਟ ਤਾਂ ਕਰਨਾ ਹੀ ਪੈਣਾ, ਕੋਈ ਇਲਾਜ ਨਹੀਂ। ਲਓ ਬਈ ਮਿੱਤਰੋ, ਦੇਖ ਲਓ ਟ੍ਰੇਨ ਵੀ, ਜਿਹੜੇ ਬਾਹਰ ਬੈਠੇ ਇੰਡੀਆ ਦੀ ਟ੍ਰੇਨਾਂ ਵੀ ਦੇਖ ਲਓ। ਇਹ ਛੋਟੀ ਸੀ ਯਾਰ, ਇਹ ਤਾਂ ਪਤਾ ਹੀ ਨਹੀਂ ਲੱਗਾ ਕਦੋਂ ਖਤਮ ਹੋ ਗਈ। ਓਏ ਹੋਏ ਹੋਏ, ਸਾਹਮਣੇ ਵਿਊ ਦੇਖੋ ਮਿੱਤਰੋ, ਸੱਜੇ ਖੱਬੇ ਵੱਡੇ ਵੱਡੇ ਪੇੜ, ਉਹਦੇ ਪਿੱਛੇ ਖੇਤੀ। ਬਾਹਰ ਬੈਠੇ ਹੋ, ਕੁਝ ਯਾਦ ਆਇਆ ਤੁਹਾਨੂੰ? ਕੁਝ ਯਾਦ ਆ ਰਿਹਾ ਕਿ ਨਹੀਂ ਆ ਰਿਹਾ? ਦੋਸਤੋ, ਪਹੁੰਚ ਗਏ ਆਪਾਂ ਗੋਇੰਦਵਾਲ ਸਾਹਿਬ। ਕੋਈ ਮੇਰੇ ਮਿੱਤਰ ਗੋਇੰਦਵਾਲ ਸਾਹਿਬ ਤੋਂ ਬਾਹਰ ਹੈਗੇ ਤੇ ਦੇਖ ਲਓ, ਤੁਹਾਡਾ ਸ਼ਹਿਰ ਆ ਗਿਆ।
ਆਹ ਦੇਖੋ ਭਾਈ, ਗੋਇੰਦਵਾਲ ਸਾਹਿਬ ਦਾ ਸੰਘਣਾ ਬਾਜ਼ਾਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ। ਬਹੁਤ ਵਧੀਆ ਮਜ਼ੇਦਾਰ ਬਾਜ਼ਾਰ ਹੈ, ਬਿਲਕੁਲ ਪੈਦਲ ਘੁੰਮਣ ਵਾਲਾ ਬਾਜ਼ਾਰ ਹੈ, ਦਿਲ ਲੱਗਣ ਵਾਲਾ। ਉਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਗਿਆ। ਲੋ ਜੀ ਸੰਗਤੋ, ਦਰਸ਼ਨ ਕਰੋ ਜੀ ਸਾਹਮਣੇ ਗੁਰਦੁਆਰਾ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ। ਸ਼ਹਿਰ ਦਾ ਨਾਮ ਗੋਇੰਦਵਾਲ ਸਾਹਿਬ ਹੈ ਤੇ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ। ਇੱਥੇ ਲਾਉਂਦੇ ਆ ਗੱਡੀ ਪਾਰਕਿੰਗ 'ਚ, ਆਹ ਜਗ੍ਹਾ ਮਿਲ ਗਈ ਬਹੁਤ ਵਧੀਆ। ਤੇ ਮਿੱਤਰੋ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ। ਉਹ ਦੇਖੋ ਸਾਹਮਣੇ, ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਦੇ। ਤੇ ਇਹ ਦੇਖੋ ਦੁਕਾਨਾਂ ਲੱਗੀਆਂ ਹਨ ਬਾਹਰ ਛੋਟੀਆਂ ਛੋਟੀਆਂ, ਬਹੁਤ ਵਧੀਆ ਭਾਂਡਿਆਂ ਦੀ ਦੁਕਾਨਾਂ ਨੇ ਤੇ ਕੁਝ ਹੋਰ ਵੀ ਛੋਟੀ ਮੋਟੀ ਚੀਜ਼ਾਂ ਦੀ ਦੁਕਾਨਾਂ ਜਿਵੇਂ ਗੁਰਦੁਆਰੇ ਦੇ ਬਾਹਰ ਹੁੰਦੀਆਂ ਨੇ। ਤੇ ਇੱਧਰ ਦੇਖੋ ਗੁਰਦੁਆਰਾ ਸਾਹਿਬ ਸਾਰਾ, ਆ ਗੁਰਦੁਆਰਾ ਬਾਉਲੀ ਸਾਹਿਬ ਦਾ ਸਾਰਾ ਵਿਊ ਦੇਖ ਲਓ। ਇੱਥੇ ਪਾਰਕਿੰਗ ਹੈ ਬਾਹਰ ਤੇ ਨਾਲ ਪਾਰਕਿੰਗ ਦੇ ਨਾਲ ਹੀ ਆਪਾਂ ਸਿੱਧਾ ਗੁਰਦੁਆਰਾ ਸਾਹਿਬ ਜਾ ਸਕਦੇ ਹਾਂ। ਤੇ ਚੱਲਦੇ ਹਾਂ ਹੁਣ ਅੰਦਰ। ਆ ਦੁਕਾਨਾਂ ਦੇਖੋ ਕਿੰਨੀਆਂ ਸ਼ਾਨਦਾਰ ਛੋਟੀ ਛੋਟੀਆਂ ਬਣੀਆਂ। ਬਾਹਰਲੀ ਵੀਡੀਓ ਦੇਖ ਲਓ, ਹੁਣ ਉਸ ਤੋਂ ਬਾਅਦ ਆਪਾਂ ਅੰਦਰ ਦੀ ਸਾਰੀ ਵੀਡੀਓ ਦਿਖਾਵਾਂਗੇ ਤੁਹਾਨੂੰ। ਜੋੜਾ ਘਰ ਪਹੁੰਚ ਗਿਆ ਦੋਸਤੋ, ਜੋੜੇ ਉਤਾਰਦੇ ਹਾਂ, ਫਿਰ ਆਪਾਂ ਅੱਗੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਦੋਸਤੋ, ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਵੇਲੇ ਤੁਸੀਂ ਪ੍ਰਸ਼ਾਦ ਵੀ ਲੈ ਸਕਦੇ ਹੋ, ਫੁੱਲਾਂ ਦਾ ਜਾਂ ਮਖਾਣਿਆਂ ਦਾ। ਇਹ ਅਸੀਂ ਪ੍ਰਸ਼ਾਦ ਲਿਆ ਹੈ ਜੀ, ਉਹਨੇ ਚੜਾਵਾਂਗੇ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ। ਦਰਸ਼ਨ ਕਰੋ ਜੀ ਗੁਰਦੁਆਰਾ ਬਾਉਲੀ ਸਾਹਿਬ। ਆਪਾਂ ਆਏ ਹਾਂ ਜੀ ਅੱਜ ਗੁਰਦੁਆਰਾ ਬਾਉਲੀ ਸਾਹਿਬ, ਜੋ ਕਿ ਗੋਇੰਦਵਾਲ ਸਾਹਿਬ 'ਚ ਹੈ, ਕਪੂਰਥਲੇ ਥੋੜ੍ਹੀ ਜਿਹੀ ਅੱਗੇ ਗੋਇੰਦਵਾਲ ਸਾਹਿਬ। ਇਹ ਐਂਟਰੀ ਹੈ ਗੁਰਦੁਆਰਾ ਸਾਹਿਬ ਦੀ। ਦੇਖੋ ਕਿੰਨਾ ਵਧੀਆ ਵਿਊ ਹੈਗਾ, ਦੇਖੋ ਚਾਰੇ ਪਾਸੇ। ਇੱਥੋਂ ਅੰਦਰ ਜਾਂਦੇ ਹਾਂ ਤੇ ਫਿਰ ਅੰਦਰ ਦੀ ਵੀਡੀਓ ਸਾਰੀ ਬਣਾਉਂਦੇ ਹਾਂ। ਬਹੁਤ ਜ਼ਿਆਦਾ ਰੌਣਕਾਂ ਨੇ, ਅੱਜ ਮੰਡੇ ਦਾ ਦਿਨ ਹੈ, ਫਿਰ ਵੀ ਬਹੁਤ ਰੌਣਕਾਂ ਨੇ। ਮਿੱਤਰੋ, ਚੱਲੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਉੱਧਰ ਬਾਉਲੀ ਸਾਹਿਬ ਹਨ, ਹੁਣੇ ਜਾਵਾਂਗੇ ਉੱਧਰ, ਪਹਿਲਾਂ ਮੱਥਾ ਟੇਕ ਲਈਏ ਫਿਰ ਬਾਉਲੀ ਸਾਹਿਬ ਜਾਵਾਂਗੇ। ਅੱਜ ਦਾ ਮੁੱਖ ਵਾਕ ਪੜ੍ਹ ਲਓ ਸਕਰੀਨਸ਼ਾਟ ਲੈ ਕੇ।
ਸਾਹਿਬ ਮੇਰਾ ਮਿਹਰਬਾਨ ਜੀ, ਗੁਰੂ ਗਰੀਬਾ ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੂੰ ਦਾਤਾ। ਤੂੰ ਦਾਤਾ।
ਮਿੱਤਰੋ, ਹੁਣ ਚੱਲੇ ਹਾਂ ਅਸੀਂ ਬਾਉਲੀ ਸਾਹਿਬ ਵੱਲ ਨੂੰ, ਜਿੱਥੇ ਚੁਰਾਸੀ ਪੌੜੀਆਂ ਹਨ। ਇਹ ਦਰਸ਼ਨ ਕਰੋ ਜੀ ਬਾਉਲੀ ਸਾਹਿਬ ਦੇ। ਪਾਤਸ਼ਾਹੀ ਤੀਸਰੀ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਨੇ ਇਹ ਬਾਉਲੀ ਸਾਹਿਬ ਬਣਾਏ ਸੀ। ਬਾਉਲੀ ਸਾਹਿਬ ਦੇ ਅੰਦਰ ਜਾਣ ਵੇਲੇ ਇੱਥੇ ਦੀ ਇੰਸਟਰਕਸ਼ਨ ਜ਼ਰੂਰ ਪੜ੍ਹੋ, ਜੋ ਜਿੱਦਾਂ ਲਿਖੀ ਹੈ ਮਰਿਆਦਾ ਅਨੁਸਾਰ ਕਰੋ। ਵੀਰੋ, ਬਾਉਲੀ ਸਾਹਿਬ ਦੇ ਅੰਦਰ ਚੱਲੇ ਹਾਂ ਤੇ ਚੁਰਾਸੀ ਪੌੜੀਆਂ ਦਾ ਇਤਿਹਾਸ ਦੱਸਾਂਗਾ ਤੁਹਾਨੂੰ। ਪਹਿਲਾਂ ਦਰਸ਼ਨ ਕਰ ਲਈਏ। ਆਹ ਥੱਲੇ ਜਾਣ ਦਾ ਰਸਤਾ ਹੈ, ਇਹ ਚੁਰਾਸੀ ਪੌੜੀਆਂ ਹਨ। ਨਾਲ ਨਾਲ ਇਤਿਹਾਸ ਵੀ ਸੁਣੀ ਜਾਓ ਮਿੱਤਰੋ। ਇਹ ਪੌੜੀਆਂ ਦਾ ਇਤਿਹਾਸ ਇੱਦਾਂ ਹੈ, ਜੇ ਇੱਥੇ ਆਪਾਂ ਹਰ ਪੌੜੀ 'ਤੇ ਇੱਕ ਜਪਜੀ ਸਾਹਿਬ ਦਾ ਪਾਠ ਕਰੀਏ ਤੇ ਫਿਰ ਇਸ਼ਨਾਨ ਕਰਨ ਜਾਈਏ ਥੱਲੇ, ਫਿਰ ਉਸ ਤੋਂ ਬਾਅਦ ਦੂਸਰੀ ਪੌੜੀ 'ਤੇ ਫਿਰ ਜਾਈਏ, ਫਿਰ ਜਪਜੀ ਸਾਹਿਬ ਦਾ ਪਾਠ ਕਰੀਏ, ਯਾਨੀ ਇਸ ਤਰ੍ਹਾਂ ਚੁਰਾਸੀ ਵਾਰ ਅਗਰ ਕਰੀਏ ਤੇ ਸੱਚੇ ਦਿਲ ਨਾਲ ਕਰੀਏ ਤੇ ਜੂਨਾਂ ਬੰਦੇ ਦੀਆਂ ਸਾਰੀਆਂ ਪਾਰ ਹੋ ਜਾਂਦੀਆਂ ਹਨ। ਇੱਥੇ ਦੀ ਮਹਾਨਤਾ ਹੈ। ਆਹ ਦੇਖੋ, ਹੁਣ ਥੱਲੇ ਜਾ ਰਿਹਾ ਮੈਂ, ਪੂਰੀਆਂ ਚੁਰਾਸੀ ਪੌੜੀਆਂ ਪਰ ਥੱਲੇ ਉਤਰ ਰਿਹਾ ਤੇ ਜਿਹੜੇ ਕਰ ਲੈਂਦੇ ਹਨ ਖੁਸ਼ਕਿਸਮਤ ਹਨ। ਆਹ ਮਿੱਤਰੋ, ਚੁਰਾਸੀ ਪੌੜੀਆਂ ਹੁਣ ਦੇਖੋ ਥੱਲੇ ਉਤਰ ਰਿਹਾ ਮੈਂ। ਥੱਲੇ ਬਾਉਲੀ ਸਾਹਿਬ ਜਾ ਕੇ ਜਲ ਲੈਂਦੇ ਹਾਂ, ਮੂੰਹ ਤੇ ਛੱਟਾ ਮਾਰਦੇ ਹਾਂ। ਅਸੀਂ ਉਹਨਾਂ ਖੁਸ਼ਨਸੀਬਾਂ ਚੋਂ ਨਹੀਂ ਹਾਂ ਜਿਹੜੇ ਚੁਰਾਸੀ ਪੌੜੀਆਂ ਤੇ ਚੁਰਾਸੀ ਪਾਠ ਕਰ ਲੈਣ। ਜਿਹੜੇ ਕਰ ਲੈਂਦੇ ਹਨ ਉਹ ਮਹਾਨ ਹਸਤੀਆਂ ਆਪਣੇ ਜਨਮ ਸਫਲ ਕਰ ਲੈਂਦੇ ਹਨ। ਇਹ ਦੋਸਤੋ, ਇਹ ਚੁਰਾਸੀ ਵੀ ਪੌੜੀ ਉਤਰ ਗਿਆ ਮੈਂ। ਇਹ ਬਾਉਲੀ ਸਾਹਿਬ ਹੈ, ਇੱਥੇ ਬਾਉਲੀ ਸਾਹਿਬ ਤੋਂ ਜਲ ਲੈਂਦੇ ਹਾਂ। ਦਰਸ਼ਨ ਕਰੋ ਜੀ ਧੰਨ ਧੰਨ ਗੁਰੂ ਅਮਰਦਾਸ ਜੀ ਦੀ ਬਣਾਈ ਹੋਈ ਬਾਉਲੀ। ਆਹ ਸਾਰਾ ਦੇਖੋ ਉੱਪਰੋਂ ਥੱਲੇ ਤੱਕ, ਤੇ ਇਹ ਪਿੱਛੇ ਦੇਖੋ, ਇਹ ਪਿੱਛੇ ਪੌੜੀਆਂ ਹਨ। ਦੋਸਤੋ, ਇੱਥੋਂ ਜਲ ਭਰ ਰਹੇ ਹਾਂ ਤੇ ਜਲ ਭਰ ਕੇ ਹੁਣ ਚੱਲਦੇ ਹਾਂ। ਆਹ ਚੁਰਾਸੀ ਪੌੜੀਆਂ ਚੜਾਂਗਾ ਤੇ ਉੱਪਰ ਬਾਹਰ ਨਿਕਲ ਕੇ ਤੁਹਾਨੂੰ ਬਾਕੀ ਵੀਡੀਓ ਦਿਖਾਉਣਾ। ਚੁਰਾਸੀ ਪੌੜੀਆਂ ਚੜ੍ਹ ਕੇ ਆ ਗਿਆ ਬਾਹਰ ਤੇ ਹੁਣ ਚੱਲਦੇ ਹਾਂ ਲੰਗਰ ਹਾਲ ਵੱਲ। ਗੁਰਦੁਆਰਾ ਬਾਉਲੀ ਸਾਹਿਬ ਜੀ ਦਾ ਜੀ ਨਿਸ਼ਾਨ ਸਾਹਿਬ ਦੇਖੋ ਜੀ, ਦਰਸ਼ਨ ਕਰੋ ਗੁਰਦੁਆਰਾ ਬਾਉਲੀ ਸਾਹਿਬ ਦੇ ਨਿਸ਼ਾਨ ਸਾਹਿਬ ਦੀ। ਪ੍ਰਸ਼ਾਦ ਲੈ ਲੈਣਾ ਮਿੱਤਰੋ। ਇੱਧਰ ਲੰਗਰ ਹਾਲ ਹੈ ਮਿੱਤਰੋ, ਤੇ ਇੱਧਰ ਆ ਦੇਖੋ, ਇੱਧਰ ਅਖੰਡ ਪਾਠ ਸਾਹਿਬ ਵਗੈਰਾ ਕਰਾਣੇ ਤੇ ਉਹ ਕਮਰੇ ਬਣੇ ਹਨ, ਉੱਥੇ ਤੁਸੀਂ ਕਰਾ ਸਕਦੇ ਹੋ। ਮਿੱਤਰੋ, ਲੰਗਰ ਹਾਲ ਵੱਲ ਜਾ ਰਹੇ ਹਾਂ ਤੇ ਇੱਧਰ ਰਸਤੇ ਦੇ ਵਿੱਚ ਲੰਗਰ ਦੀ ਸੇਵਾ ਵੀ ਹੋ ਰਹੀ ਹੈ। ਦੇਖੋ, ਆ ਸਿੱਖ ਸੰਗਤ ਦੀ ਸੇਵਾ ਦੇਖੋ ਜੀ ਤੁਸੀਂ, ਇੱਥੇ ਲੰਗਰ ਦੀ ਸੇਵਾ ਹੋ ਰਹੀ ਹੈ, ਜੋ ਕਿ ਮਟਰ ਵਗੈਰਾ ਛਿੱਲੇ ਜਾ ਰਹੇ ਹਨ।
ਇੱਧਰ ਦੇਖੋ, ਇਹ ਗੁਰਦੁਆਰਾ ਸਾਹਿਬ ਦੀ ਇੱਧਰੋਂ ਪੂਰੀ ਬਿਲਡਿੰਗ ਦਿਖੇਗੀ ਤੁਹਾਨੂੰ। ਆਹ ਦੇਖੋ ਇੱਧਰ ਪੂਰੀ, ਇੱਧਰ ਦੇਖ ਲਓ, ਪੂਰੀ ਬਿਲਡਿੰਗ ਦਿਖ ਰਹੀ ਤੁਹਾਨੂੰ। ਹੁਣ ਤੁਹਾਨੂੰ ਮੈਂ ਇੱਥੇ ਇਤਿਹਾਸ ਦੱਸ ਦਿੰਦਾ ਸਾਰਾ, ਪਤਾ ਕਰਕੇ ਪੂਰਾ ਪ੍ਰੋਪਰ ਇਤਿਹਾਸ ਪੁੱਛਦੇ ਹਾਂ ਤੇ ਦੱਸਦੇ ਹਾਂ। ਸਾਧ ਸੰਗਤ ਜੀ, ਤੁਹਾਨੂੰ ਇੱਥੇ ਦਾ ਇਤਿਹਾਸ ਦੱਸ ਦਵਾਂ ਇੱਕ ਵਾਰੀ। ਇੱਥੇ ਗੁਰੂ ਅਮਰਦਾਸ ਜੀ ਨੇ ਬਾਉਲੀ ਬਣਾਈ ਸੀ, ਜਿੱਥੇ ਕਿ ਚੁਰਾਸੀ ਪੌੜੀਆਂ ਹਨ। ਇਹਨਾਂ ਪੌੜੀਆਂ, ਤੁਸੀਂ ਚੁਰਾਸੀ ਪੌੜੀਆਂ 'ਚ ਅਗਰ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਹਰ ਵਾਰੀ ਥੱਲੇ ਇਸ਼ਨਾਨ ਕਰਨ ਜਾਂਦੇ ਹੋ ਸੱਚੇ ਮਨ ਨਾਲ, ਤੇ ਤੁਹਾਡੇ ਚੁਰਾਸੀ ਲੱਖ ਜੂਨਾਂ ਪਾਰ ਹੋ ਜਾਂਦੀਆਂ ਹਨ। ਇਹ ਇੱਥੇ ਦੀ ਮਾਨਤਾ ਹੈ ਤੇ ਗੁਰੂ ਅਮਰਦਾਸ ਜੀ ਦਾ ਨਿਵਾਸ ਸਥਾਨ ਵੀ ਇਹੀ ਹੈ। ਇੱਥੇ ਗੁਰੂ ਅਮਰਦਾਸ ਜੀ ਰਹਿੰਦੇ ਹੁੰਦੇ ਸਨ। ਸਾਰਾ ਹਲਚਲ ਸਰਗਰਮੀਆਂ ਜੋ ਵੀ ਸੀਆਂ ਸਿੱਖ ਧਰਮ ਦਾ, ਉਹ ਸਾਰਾ ਇੱਥੇ ਹੀ, ਇੱਥੇ ਵਿਚਾਰ ਵਟਾਂਦਰਾ ਹੁੰਦਾ ਸੀ ਇਸੇ ਗੁਰਦੁਆਰਾ ਸਾਹਿਬ। ਇਹ ਇਹਦੀ ਮਾਨਤਾ ਹੈ। ਬਾਕੀ ਡਿਸਕ੍ਰਿਪਸ਼ਨ 'ਚ ਮੈਂ ਪਾ ਦਾਂਗਾ, ਜਿੰਨਾ ਹੋ ਸਕਿਆ ਤੁਹਾਨੂੰ ਦੱਸਤਾ ਹੈ। ਲੋ ਜੀ, ਆ ਗਏ ਜੀ ਲੰਗਰ ਹਾਲ 'ਚ ਤੇ ਪਲੇਟਾਂ ਲੈ ਰਹੇ ਹਾਂ ਭਾਂਡੇ ਤੇ ਨਾਲ ਲੈਂਦੇ ਹਾਂ ਕਟੋਰੀਆਂ ਤੇ ਨਾਲ ਆਪਾਂ ਕਰਦੇ ਹਾਂ ਲੰਗਰ।
ਮਹਾ ਮੈਂ ਦੰਦ ਮਾਰ ਲੈਣਾ ਲੱਗੇ ਚੱਲਦਾ।
ਦਿਓ ਬਾਬਾ ਜੀ ਚਮਚ।
ਲਓ ਵਾਹਿਗੁਰੂ ਜੀ।
ਲੰਗਰ ਹਾਲ ਹੈ ਜੀ, ਕੰਸਟਰਕਸ਼ਨ ਚੱਲ ਰਹੀ ਹੈ ਹਲੇ। ਕਾਫੀ ਵੱਡਾ ਬਣ ਜਾਏਗਾ ਜਦੋਂ ਲੰਗਰ ਹਾਲ ਬਣ ਜਾਏਗਾ ਨਾ ਪੂਰਾ। ਉਧਰ ਦੇਖੋ ਸੇਵਾ ਹੋ ਰਹੀ ਹੈ ਬਰਤਨਾਂ ਦੀ ਤੇ ਇੱਧਰ ਲੰਗਰ ਚੱਲ ਰਿਹਾ ਹੈ। ਹਲੇ ਉੱਪਰੋਂ ਬਣ ਰਿਹਾ ਸਾਰਾ, ਦੇਖੋ ਪੂਰਾ ਅੰਡਰ ਕੰਸਟਰਕਸ਼ਨ ਹੈ। ਸਿੱਖ ਸੰਗਤ ਦੀ ਸੇਵਾ ਤੋਂ, ਉਹਨਾਂ ਦੀ ਜਿਹੜੀ ਮਦਦ ਦੇ ਨਾਲ, ਸਿੱਖ ਸੰਗਤ ਦੀ ਸੇਵਾ ਦੇ ਨਾਲ ਇਹ ਗੁਰਦੁਆਰਾ ਸਾਹਿਬ ਉਸਾਰੀਆਂ ਹੁੰਦੀਆਂ ਹਨ। ਤੇ ਲੰਗਰ ਬਣ ਵੀ ਰਿਹਾ ਹੈ ਅੰਦਰਲੀ ਸਾਈਡ ਤੇ ਇੱਧਰ ਸਾਰੀ ਸੰਗਤ ਬੈਠੀ ਹੈ, ਲੰਗਰ ਕਰ ਰਹੀ ਹੈ। ਲੰਗਰ ਦੇ ਵਿੱਚ ਚਿੱਟੇ ਛੋਲੇ, ਮਾਂਹ ਦੀ ਦਾਲ, ਚਾਵਲ ਤੇ ਪ੍ਰਸ਼ਾਦੇ। ਅੱਜ ਨਜ਼ਾਰੇ ਆਉਣ ਵਾਲੇ ਆ ਜੀ ਲੰਗਰ 'ਚ। ਲੰਗਰ ਕਰ ਲਿਆ ਮਿੱਤਰੋ, ਹੁਣ ਭਾਂਡੇ ਦਿੰਦੇ ਆ ਉੱਥੇ ਭਾਂਡੇ ਜਿੱਥੇ ਸੇਵਾ ਹੋ ਰਹੀ ਲੰਗਰ ਦੇ ਭਾਂਡਿਆਂ ਦੀ। ਆਹ ਦੇਖੋ ਬਜ਼ੁਰਗ ਸਾਰੇ ਲੱਗੇ ਹੋਏ ਨੇ ਸਾਹਮਣੇ, ਭਾਂਡਿਆਂ ਦੀ ਸੇਵਾ ਚੱਲ ਰਹੀ ਹੈ ਜੂਠੇ ਬਰਤਨਾਂ ਦੀ। ਆਹ ਦੇਖੋ ਜੀ, ਸਿੱਖ ਸੰਗਤ ਵੱਲੋਂ ਸਾਰੀ ਸੇਵਾ ਚੱਲ ਰਹੀ ਹੈ ਬਰਤਨ ਸਾਫ਼ ਕਰਨ ਦੀ। ਇੱਥੇ ਜੂਠੇ ਬਰਤਨ ਲਏ ਜਾ ਰਹੇ ਲੋਕਾਂ ਤੋਂ, ਸੰਗਤ ਤੋਂ, ਤੇ ਉਹਦੀ ਸੇਵਾ ਚੱਲ ਰਹੀ ਹੈ। ਇਹ ਸਿੱਖ ਧਰਮ 'ਚ ਬਹੁਤ ਵੱਡੀ ਚੀਜ਼ ਹੈ, ਪਿੱਛੇ ਨਹੀਂ ਹਟਦੇ ਬਿਲਕੁਲ ਸੇਵਾ ਕਰਨ ਤੋਂ। ਸਾਡੀ ਚਾਹ ਆ ਗਈ। ਜਿੱਦਾਂ ਹਰ ਗੁਰਦੁਆਰਾ ਸਾਹਿਬ ਅਸੀਂ ਚਾਹ ਪੀਂਦੇ ਹਾਂ, ਇੱਥੇ ਵੀ ਚਾਹ ਦਾ ਲੰਗਰ। ਬਸ ਜੀ, ਚਾਹ ਦਾ ਲੰਗਰ ਇੱਥੇ ਵੀ ਐਜ਼ ਯੂਜੂਅਲ ਸਾਡਾ ਹਰ ਜਗ੍ਹਾ ਸਾਨੂੰ ਮਿਲ ਹੀ ਜਾਂਦਾ ਹੈ। ਇੱਥੇ ਦੇਖੋ ਜੀ, ਕਾਰ ਸੇਵਾ ਦੇ ਜੋ ਵੀ ਤੁਸੀਂ ਇੱਥੇ ਅਗਰ ਭੇਟਾਂ ਦੇਣੀ ਹੈ ਤੇ ਸਾਰਾ ਬੋਰਡ ਲੱਗਿਆ, ਸਕਰੀਨਸ਼ਾਟ ਲੈ ਲਿਓ। ਇਸ ਕਾਰ ਸੇਵਾ ਚੱਲ ਰਹੀ ਹੈ ਜੀ ਭੂਰੀ ਵਾਲੇ ਸੀ ਅੰਮ੍ਰਿਤਸਰ ਵਾਲਿਆਂ ਦੀ। ਬਾਰਕੋਡ ਵੀ ਲੱਗਾ ਹੈ, ਜਿਸੇ ਨੇ ਕੋਈ ਸੇਵਾ ਕਰਨੀ ਹੈ ਇਹ 'ਚ ਪਾ ਸਕਦੇ ਹੋ ਤੁਸੀਂ। ਸੰਗਤ ਜੀ, ਦਰਸ਼ਨ ਤਾਂ ਬਹੁਤ ਵਧੀਆ ਹੋ ਗਏ ਹਨ। ਆ ਇੱਕ ਵਾਰੀ ਦਰਸ਼ਨ ਕਰ ਲਓ ਗੁਰਦੁਆਰਾ ਸਾਹਿਬ ਦੇ। ਤੇ ਸੰਗਤਾਂ, ਹੁਣ ਇੱਥੋਂ ਚੱਲਣ ਦਾ ਸਮਾਂ ਆ ਗਿਆ, ਆਪਾਂ ਚੱਲਦੇ ਹਾਂ ਹੁਣ ਇੱਥੋਂ। ਬਹੁਤ ਦਿਲ ਨਾਲ ਵੀਡੀਓ ਬਣਾਈ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ, ਹੌਸਲਾ ਅਫਜ਼ਾਈ ਹੋ ਜਾਂਦੀ ਹੈ। ਹੁਣ ਮਿਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ, ਤਦ ਤੱਕ ਲਈ ਦਾਸ ਗੁਰਵਿੰਦਰ ਸਿੰਘ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।